ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਇੱਕ ਨਵੀਂ ਮੋਟੀਵੇਸ਼ਨ ਦੇ ਨਾਲ ਤੁਹਾਡੇ ਅੱਗੇ ਫਿਰ ਤੋਂ ਹਾਜ਼ਰ ਹੋਇਆ, ਫਿਰ ਉਹੀ ਕੋਸ਼ਿਸ਼ ਲੈ ਕੇ ਕਿ ਜੇ ਕੋਈ ਇਨਸਾਨ ਖੁਦ ਨੂੰ ਟੁੱਟਿਆ ਹੋਇਆ ਮਹਿਸੂਸ ਕਰਦਾ, ਖੁਦ ਨੂੰ ਡਾਊਨ ਫੀਲ ਕਰਦਾ ਜਾਂ ਉਹਨੂੰ ਲੱਗਦਾ ਕਿ ਜ਼ਿੰਦਗੀ ਸੋਹਣੀ ਨਹੀਂ ਹੈਗੀ, ਜ਼ਿੰਦਗੀ 'ਚ ਬਹੁਤ ਨਿਰਾਸ਼ਾ ਵਾ, ਤਾਂ ਕਿਤੇ ਨਾ ਕਿਤੇ ਕੋਈ ਅਸਰ ਹੋ ਸਕੇ, ਉਮੀਦ ਮਿਲ ਸਕੇ ਇਹ ਗੱਲਾਂ ਸੁਣ ਕੇ, ਤੇ ਉਹ ਇਨਸਾਨ ਵੀ ਕਹਿਣ ਤੇ ਮਜਬੂਰ ਹੋ ਜੇ ਕਿ ਜ਼ਿੰਦਗੀ ਬਹੁਤ ਸੋਹਣੀ ਆ, ਜ਼ਿੰਦਗੀ ਮੈਂ ਖੁੱਲ੍ਹ ਕੇ ਮਾਣਨੀ ਆ ਤੇ ਇੰਜੋਏ ਕਰਨੀ ਆ। ਸੋ ਜ਼ਿਆਦਾ ਲੰਬੀ ਗੱਲਬਾਤ ਨਹੀਂ ਲੈ ਕੇ ਜਾਣੀ, ਛੋਟੀ ਜਿਹੀ ਵੀਡੀਓ ਆ, ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਇੱਕ ਗੀਤ ਸੁਣਿਆ ਹੋਊਗਾ, ਬੜਾ ਮਕਬੂਲ ਗੀਤ ਆ ਹਰਭਜਨ ਮਾਨ ਹੋਰਾਂ ਦਾ ਤੇ ਵਿਜੇ ਧਾਮੀ ਬਹੁਤ ਸੀਨੀਅਰ ਰਾਈਟਰ ਹੋਏ ਨੇ, ਉਹਨਾਂ ਦਾ ਲਿਖਿਆ ਹੋਇਆ ਕਿ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਦੇਖੋ ਕਿੰਨੀਆਂ ਖੂਬਸੂਰਤ ਇਹ ਲਾਈਨਾਂ ਨੇ ਤੇ ਕਿੰਨੀਆਂ ਇੰਸਪੀਰੇਸ਼ਨਲ ਇਹ ਸਤਰਾਂ ਨੇ। ਤੇ ਆਪਾਂ ਅਕਸਰ ਆਮ ਜ਼ਿੰਦਗੀ ਦੇ ਵਿੱਚ ਵੀ ਇਹ ਲਾਈਨਾਂ ਨੂੰ ਵਰਤਦੇ ਹਾਂ, ਜਦੋਂ ਆਪਾਂ ਕਿਸੇ ਨਾਲ ਰੋਸੇ ਗਿਲੇ ਖਤਮ ਕਰਨੇ ਹੋਣ, ਝਗੜੇ ਖਤਮ ਕਰਨੇ ਹੋਣ, ਰੁੱਸੇ ਨੂੰ ਮਨਾਉਣਾ ਹੋਵੇ ਜਾਂ ਆਪਣੀ ਅੰਦਰੋਂ ਜਿਹੜੀ ਖੁਸ਼ੀ ਜ਼ਾਹਰ ਕਰਨੀ ਹੋਵੇ, ਆਪਾਂ ਅਕਸਰ ਕਹਿ ਦਿੰਦੇ ਹਾਂ ਕਿ ਜੱਗ ਜਿਉਂਦਿਆਂ ਦੇ ਮੇਲੇ ਆ ਬਈ। ਵਾਕਈ ਦੇ ਵਿੱਚ ਦੋਸਤੋ, ਜੱਗ ਆ ਜਿਹੜਾ ਇਹ ਜਿਉਂਦਿਆਂ ਦੇ ਮੇਲੇ ਹੀ ਆ। ਤੇ ਮੈਨੂੰ ਲੱਗਦਾ ਆਪਾਂ ਸਾਰਿਆਂ ਨੂੰ ਇਹ ਗੱਲ ਆ ਜਿਹੜੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਦੇਣੀ ਚਾਹੀਦੀ ਆ ਤੇ ਇਹ ਗੱਲ ਪ੍ਰਵਾਨ ਕਰ ਲੈਣੀ ਚਾਹੀਦੀ ਆ ਕਿ ਜੱਗ ਵਾਕਈ ਜਿਉਂਦਿਆਂ ਦੇ ਮੇਲੇ ਆ। ਜਦ ਤੱਕ ਇਹ ਜ਼ਿੰਦਗੀ ਆ, ਉਦੋਂ ਤੱਕ ਸਾਡੇ ਕੋਲ ਸਾਰਾ ਕੁਝ ਚੰਗਾ ਹੀ ਆ, ਕੁਝ ਵੀ ਮਾੜਾ ਨਹੀਂ। ਤੇ ਜਿੱਦਣ ਜ਼ਿੰਦਗੀ ਖਤਮ ਹੋ ਗਈ, ਉਸ ਤੋਂ ਬਾਅਦ ਕੀ ਹੋਣਾ, ਕਿਹਦੇ ਨਾਲ, ਕਿਸੇ ਨੂੰ ਕੁਝ ਨਹੀਂ ਪਤਾ। ਇਹ ਭੇਦ ਆ ਜਿਹੜਾ ਕਿਸੇ ਨੂੰ ਅੱਜ ਤੱਕ ਨਹੀਂ ਪਿਆ। ਸੋ ਅੱਜ ਨੂੰ ਇੰਜੋਏ ਕਰ ਲਓ। ਮੈਨੂੰ ਨਾ ਯਾਦ ਆਇਆ ਜਿਹੜਾ ਐਪਲ ਦਾ ਫਾਊਂਡਰ ਆ ਸਟੀਵ ਜੌਬਸ, ਮੇਰਾ ਖਿਆਲ ਉਹਦੀ ਮੈਂ ਇੱਕ ਵਾਰੀ ਬਾਇਓਗ੍ਰਾਫੀ ਸੁਣ ਰਿਹਾ ਸੀ ਤੇ ਉਸ ਇਨਸਾਨ ਦਾ ਕਹਿਣਾ ਸੀ ਵੀ ਮੈਂ ਜ਼ਿੰਦਗੀ 'ਚ ਨਾ ਰਿਸਕ ਬੜੇ ਲਏ ਨੇ, ਵੀ ਬਹੁਤ ਵੱਡੇ ਵੱਡੇ ਰਿਸਕ ਲਏ ਨੇ, ਤੇ ਜਦੋਂ ਵੀ ਕਦੇ ਨੈਗੇਟਿਵ ਥਾਟ ਮੈਨੂੰ ਆਉਂਦੀ ਸੀ ਕਿ ਮੈਂ ਰਿਸਕ ਕਿਉਂ ਲੈ ਰਿਹਾ ਵਾਂ, ਤਾਂ ਮੈਂ ਆਪਣੇ ਮਾਈਂਡ 'ਚ ਇਹ ਲੈ ਆਉਂਦਾ ਸੀਗਾ ਵੀ ਯਾਰ ਲਾਈਫ ਦਾ ਤਾਂ ਕੁਝ ਪਤਾ ਹੀ ਨਹੀਂ ਹੈਗਾ ਵੀ ਅੱਜ ਹੈਗਾ ਕੱਲ੍ਹ ਹੋਵੇ ਨਾ ਹੋਵੇ। ਸੋ ਜੋ ਦਿਲ ਕਰਦਾ ਵਾ, ਜੋ ਵੀ ਤੁਸੀਂ ਕੰਮ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ ਉਹ ਕਰ ਲਓ। ਤੇ ਉਹ ਜਦੋਂ ਕਹਿੰਦਾ ਮੈਂ ਜਦੋਂ ਆਹ ਚੀਜ਼ ਸੋਚਦਾ ਸੀ, ਮੇਰੀ ਨੈਗੇਟਿਵਿਟੀ ਸਾਰੀ ਖਤਮ ਹੋ ਜਾਂਦੀ ਸੀ ਤੇ ਮੇਰੇ ਕੋਲ ਰਿਸਕ ਲੈਣ ਦੀ ਪਾਵਰ ਆ ਜਾਂਦੀ ਸੀ। ਤੇ ਦੇਖੋ ਕਿੱਡਾ ਉਹਨੇ ਬ੍ਰਾਂਡ ਖੜ੍ਹਾ ਕੀਤਾ, ਕਿੰਨਾ ਇਸ ਦੁਨੀਆ ਦੇ ਉੱਤੇ ਨਾਮ ਕੀਤਾ ਸਟੀਵ ਜੌਬਸ, ਇੱਕ ਐਪਲ ਦਾ ਫਾਊਂਡਰ, ਜਿਹੜੀ ਐਪਲ ਕੰਪਨੀ ਅੱਜ ਰਾਜ ਕਰ ਰਹੀ ਆ ਯੂਥ ਦੇ ਉੱਤੇ ਤੇ ਦੁਨੀਆ ਦੇ ਉੱਤੇ, ਉਹਦੇ ਜਿਹੜੇ ਉਹਦੇ ਗੈਜਟਸ ਨੇ ਬਹੁਤ ਫੇਮਸ ਨੇ। ਦੇਖੋ ਵੀ ਉਹਨੇ ਕਿੰਨੇ ਰਿਸਕ ਕਿਹੜੀ ਸੋਚ ਰੱਖ ਕੇ ਲਏ। ਹੁਣ ਉੱਥੇ ਇਹ ਗੱਲ ਆ ਗਈ ਕਿ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਤੇ ਵਾਕਈ ਤੁਸੀਂ ਇਹਨੂੰ ਜੇ ਲਾਗੂ ਕਰੋਗੇ ਬਹੁਤ ਪੋਜ਼ਿਟਿਵਿਟੀ ਤੁਹਾਨੂੰ ਮਿਲੂਗੀ। ਤੇ ਤੁਸੀਂ ਇਹ ਸੋਚੋ ਵੀ ਕਦੋਂ ਕਿਹਦੇ ਨਾਲ ਕੀ ਹੋ ਜਾਣਾ ਕੁਝ ਨਹੀਂ ਪਤਾ। ਮੈਂ ਅਕਸਰ ਜਦੋਂ ਵੀ ਕਿਤੇ ਮਰਗ ਦੇ ਭੋਗ ਤੇ ਜਾਂਦਾ ਨਾ, ਜਿੱਦਾਂ ਸਰਕਲ ਦੇ ਵਿੱਚ ਕੋਈ ਟ੍ਰੈਜਡੀ ਹੋ ਗਈ, ਤਾਂ ਉੱਥੇ ਬੈਠੇ ਦਿਮਾਗ 'ਚ ਇੱਕੋ ਹੀ ਗੱਲ ਚੱਲਦੀ ਹੁੰਦੀ ਆ ਵੀ ਇਹ ਸਮਾਂ ਸਾਰਿਆਂ ਤੇ ਹੀ ਆਉਣਾ ਵਾ।
ਕੁਝ ਨਹੀਂ ਪਤਾ ਕਦੋਂ ਕਿਹਦੇ ਨਾਲ ਕੀ ਹੋ ਜਾਣਾ ਵਾ। ਸੋ ਸਾਰਿਆਂ ਤੇ ਸਮਾਂ ਉਹ ਆਉਣਾ ਵਾ, ਕਿਸੇ ਤੇ ਜਲਦੀ ਆਉਣਾ, ਕਿਸੇ ਤੇ ਲੇਟ ਆਉਣਾ। ਸੋ ਜਦ ਆਪਣੇ ਹੱਥ ਹੀ ਕੁਝ ਨਹੀਂ, ਫੇਰ ਆਪਾਂ ਜ਼ਿੰਦਗੀ ਨੂੰ ਕਿਉਂ ਕੋਸੀ ਜਾਣਾ? ਤੁਹਾਡੇ ਲਈ ਸਭ ਤੋਂ ਵੱਡਾ ਤੋਹਫਾ ਪਰਮਾਤਮਾ ਵੱਲੋਂ ਇਹ ਆ ਕਿ ਤੁਹਾਡੇ ਸਾਹ ਚੱਲਦੇ ਆ। ਜੇ ਤੁਹਾਡੇ ਸਾਹ ਚੱਲਦੇ ਆ, ਤੁਹਾਡਾ ਸਰੀਰ ਤੰਦਰੁਸਤ ਆ, ਫਿਰ ਆਪਣੇ ਆਪ ਨੂੰ ਜੇ ਤੁਸੀਂ ਕੋਸਦੇ ਹੋ ਤਾਂ ਤੁਹਾਡੀ ਬਹੁਤ ਵੱਡੀ ਗਲਤੀ ਆ। ਤੁਹਾਨੂੰ ਜੇ ਦੂਜਿਆਂ ਦੀ ਜ਼ਿੰਦਗੀ ਜਿਹੜੀ ਜ਼ਿਆਦਾ ਵਧੀਆ ਲੱਗਦੀ ਆ, ਦੂਜੇ ਦੀ ਜ਼ਿੰਦਗੀ 'ਚ ਜਿਹੜੀਆਂ ਸਹੂਲਤਾਂ ਨੇ ਉਹ ਜ਼ਿਆਦਾ ਵਧੀਆ ਲੱਗਦੀਆਂ ਨੇ, ਦੂਜੇ ਦਾ ਲਾਈਫ ਸਟਾਈਲ ਜੇ ਜ਼ਿਆਦਾ ਵਧੀਆ ਤੁਹਾਨੂੰ ਲੱਗਦਾ ਵਾ, ਤਾਂ ਮੈਂ ਕਹੂੰਗਾ ਕਿ ਇਹ ਮੂਰਖਤਾ ਵਾ ਤੁਹਾਡੀ। ਆਪਣੇ ਆਪ ਤੋਂ ਤੁਸੀਂ ਜੇ ਨਫ਼ਰਤ ਕਰਦੇ ਹੋ, ਇਹ ਵੀ ਤੁਹਾਡੀ ਬਹੁਤ ਵੱਡੀ ਗਲਤੀ ਆ। ਕਦੇ ਵੀ ਆਪਣੇ ਆਪ ਨੂੰ ਨਫ਼ਰਤ ਨਾ ਕਰੋ, ਆਪਣੀ ਜ਼ਿੰਦਗੀ ਨੂੰ ਮਾੜਾ ਨਾ ਕਹੀ ਜਾਓ, ਆਪਣੇ ਆਪ ਨੂੰ ਕੋਸੀ ਨਾ ਜਾਓ। ਸਾਰਿਆਂ ਨੂੰ ਬਰਾਬਰ ਇਹ ਜਿਹੜੀ ਦੁਨੀਆ ਮਿਲੀ ਆ, ਬਰਾਬਰ ਜ਼ਿੰਦਗੀ ਇਹ ਮਿਲੀ ਆ, ਸੋ ਇਹਨੂੰ ਯੂਟੀਲਾਈਜ਼ ਕਰ ਲਓ। ਜੋ ਵੀ ਤੁਹਾਡੇ ਸ਼ੌਂਕ ਨੇ, ਜੋ ਵੀ ਤੁਹਾਡੇ ਕਰਨਾ ਚਾਹੁੰਦੇ ਹੋ, ਜੋ ਵੀ ਤੁਸੀਂ ਜ਼ਿੰਦਗੀ 'ਚ, ਉਹਦੇ ਲਈ ਸਮਾਂ ਕੱਢੋ। ਤੁਹਾਨੂੰ ਘੁੰਮਣ ਫਿਰਨ ਦਾ ਸ਼ੌਂਕ ਆ ਤਾਂ ਉਹਦੇ ਲਈ ਵੀ ਸਮਾਂ ਕੱਢੋ। ਜਿਹੜੇ ਸੁੱਖ ਦੁੱਖ ਚੱਲਦੇ ਰਹਿਣੇ ਨੇ, ਹਰੇਕ ਦੀ ਜ਼ਿੰਦਗੀ ਦਾ ਹਿੱਸਾ ਵਾ। ਕਿਸੇ ਇੱਕ ਦੁੱਖ ਆਉਣ ਦੇ ਨਾਲ ਕਦੇ ਵੀ ਜ਼ਿੰਦਗੀ ਨਹੀਂ ਰੁਕਣੀ, ਜ਼ਿੰਦਗੀ ਚੱਲਦੀ ਰਹੂਗੀ। ਸੋ ਫੈਸਲਾ ਤੁਹਾਡੇ ਹੱਥ ਹੁੰਦਾ ਵਾ ਕਿ ਤੁਸੀਂ ਹੱਸ ਕੇ ਜਿਉਣੀ ਆ ਜਾਂ ਇਹਨੂੰ ਕੋਸ-ਕੋਸ ਕੇ ਜਿਉਣਾ ਵਾ। ਠੀਕ ਹੈ ਜੀ। ਸੋ ਆਪਣੇ ਆਪ ਨੂੰ ਕਦੇ ਵੀ ਨਫ਼ਰਤ ਨਹੀਂ ਕਰਨੀ। ਪਹਿਲਾ ਪਿਆਰ ਤੁਸੀਂ ਆਪਣੇ ਆਪ ਦੇ ਨਾਲ ਕਰਨਾ ਤੇ ਬਾਕੀ ਰਿਸ਼ਤੇ ਬਾਅਦ ਦੇ ਵਿੱਚ ਰੱਖਣੇ ਆ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਇਹ ਗੱਲ ਤੁਹਾਨੂੰ ਕਹੀ ਸੀ ਕਿ ਜ਼ਿੰਦਗੀ ਨੂੰ ਸੌਖਾ ਕਰਨ ਦਾ ਇਹੀ ਸਭ ਤੋਂ ਇੱਕ ਆਸਾਨ ਤਰੀਕਾ ਵਾ, ਆਪਣੇ ਆਪ ਨੂੰ ਪਿਆਰ ਕਰੋ, ਸੈਲਫ ਲਵ। ਠੀਕ ਹੈ ਜੀ। ਤੇ ਹੁਣ ਜਿਹੜੀ ਉਹ ਮੈਂ ਗੀਤ ਦੀ ਗੱਲ ਕੀਤੀ ਸੀ, ਉਹਦੇ 'ਚ ਇਹ ਵੀ ਗੱਲ ਕਹੀ ਸੀ ਕਿ ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ, ਝਗੜੇ ਝਮੇਲੇ ਆ, ਨਫ਼ਰਤਾਂ ਨੇ, ਵਿਚਾਰਾਂ ਦੀ ਜੰਗ ਆ, ਇਹ ਕਦੇ ਨਹੀਂ ਮੁੱਕਣੀ। ਸੋ ਤੁਸੀਂ ਆਪਣਾ ਲਾਈਫ ਨੂੰ ਇੰਜੋਏ ਕਰਦੇ ਰਹੋ। ਇੱਕ ਹੋਰ ਜਿਵੇਂ ਗੀਤ ਸੀਗਾ ਕਿ ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ, ਹੈ ਨਾ? ਇਹ ਵੀ ਸੱਚਾਈ ਆ, ਨਾ ਕੰਮ ਮੁੱਕਣੇ ਆ, ਨਾ ਦੁੱਖ ਮੁੱਕਣੇ ਆ। ਸੋ ਇਹ ਪਾਰਟ ਆਫ ਲਾਈਫ ਆ, ਨਾਲ ਨਾਲ ਤੁਹਾਡੇ ਚੱਲੂਗਾ। ਜ਼ਿੰਦਗੀ ਦਾ ਹਰ ਪਲ ਜੋ ਵੀ ਤੁਹਾਨੂੰ ਪਰਮਾਤਮਾ ਨੇ ਦਿੱਤਾ, ਉਹਨੂੰ ਇੰਜੋਏ ਕਰੋ, ਯੂਟੀਲਾਈਜ਼ ਕਰੋ, ਆਪਣੇ ਆਪਣੇ ਅੰਦਰ ਦੇਖੋ, ਆਪਣੀ ਕਲਾ, ਜੋ ਵੀ ਕਾਬਲੀਅਤ ਤੁਹਾਨੂੰ ਪਰਮਾਤਮਾ ਨੇ ਬਖਸ਼ੀ ਆ, ਬਾਹਰ ਕੱਢੋ, ਉਹਦੇ ਤੇ ਕੰਮ ਕਰੋ, ਪੋਜ਼ਿਟਿਵ ਹੋ ਕੇ ਜ਼ਿੰਦਗੀ ਬਤੀਤ ਕਰੋ। ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਗੱਲਬਾਤ ਚੰਗੀ ਲੱਗੀ ਹੋਊਗੀ। ਅਗਲੀ ਵੀਡੀਓ ਦੇ ਵਿੱਚ ਹੋਰ ਮੋਟੀਵੇਸ਼ਨ ਦੇ ਨਾਲ, ਹੋਰ ਕਿਸੇ ਆਈਡੀਆ ਦੇ ਨਾਲ ਜਲਦੀ ਮਿਲਦਾ।